ਤੇ ਡਾਕਟਰ ਸਾਹਿਬ ਨੇ ਵੀ ਮੇਰਾ ਉਦੋਂ ਬੜੇ ਜ਼ੋਰ ਨਾਲ ਹੱਥ ਘੁੱਟ ਕੇ ਤੇ ਛੱਡਿਆ।
ਅੱਛਾ, ਉਹ ਵਾਲੇ ਦਿਨ ਜਿੱਦਣ ਇਹ ਗੱਲਬਾਤ ਹੋਣੀ।
ਉਸ ਦਿਨ ਜੇ ਘਟਨਾ ਵਾਪਰਨੀ, ਉਹਨਾਂ ਨੇ ਕੀ ਕੀਤਾ ਵੀ ਸਿੱਧਾ ਹੀ ਜਿਹੜਾ ਦਾਤਰ ਆ ਉਹ ਜਿਹੜਾ ਵਾ ਆਉਂ ਖਿਲਾਰਨ ਵਾਸਤੇ ਕੀਤਾ ਦਾਤਰ।
ਅੱਛਾ,
ਮੈਂ ਵੀ ਮੋਟਰਸਾਈਕਲ ਚਲਾ ਰਿਹਾ, ਮੈਨੂੰ ਪਤਾ ਨਹੀਂ ਲੱਗਾ, ਉਹਨਾਂ ਇੱਥੇ ਦਾਤਰ ਮਾਰਤਾ। ਇਹ ਚੀਜ਼ ਤੇ ਮੇਰੇ ਆਮ ਨਿਸ਼ਾਨ।
ਜਦੋਂ ਤੁਹਾਡੇ ਭਾਈ ਇੱਦਾਂ ਵਾਰ ਵੱਜਾ ਤੇ ਉਦੋਂ ਬਿਲਕੁਲ ਪਤਾ ਹੀ ਨਹੀਂ ਲੱਗਾ ਵੀ ਇਹ ਇੱਕਦਮ ਹੋ ਗਿਆ?
ਹਾਂਜੀ, ਨਹੀਂ, ਕੁਝ ਨਹੀਂ ਪਤਾ ਲੱਗਾ। ਜਦੋਂ ਮੈਂ ਗੁਰਦਾਸਪੁਰ ਕੰਮ ਸਿੱਖਦਾ ਰਿਹਾ ਵਾਂ, ਉਦੋਂ ਡਾਕਟਰ ਸਾਹਿਬ ਡਾਕਟਰ ਸ਼ਿਵ ਸਿੰਘ ਜੀ ਗੁਰਦਾਸਪੁਰ ਵਾਲੇ ਨੇ ਜਿਹੜੇ, ਉਹਨਾਂ ਦੇ ਕੋਲ ਹੀ ਮੈਂ ਰਾਤ ਉੱਥੇ ਵੀ ਰਹਿੰਦਾ ਰਿਹਾ। ਭਾਈ ਜੀਸ ਨੇ ਘਰ ਵੀ ਰਹਿ ਪੈਣਾ। ਹਾਂਜੀ, ਅਤੇ ਉੱਥੋਂ ਹੀ ਮੈਂ ਕੰਮ ਸਿੱਖ ਕੇ ਅਤੇ ਉੱਥੋਂ ਹੀ ਕੀਰਤਨ 'ਤੇ ਚੱਲ ਜਾਣਾ।
ਹਰ ਤਰ੍ਹਾਂ ਦਾ ਭਾਈ ਮਲਟੀਪਲ ਗਾਹਕ ਹੋਣਾ ਦੁਕਾਨ 'ਤੇ, ਉਹਨਾਂ ਠੰਡੇ ਰਹਿਣਾ ਪੈਂਦਾ ਜਾਂ ਗਰਮੀ ਵੀ ਹੋਣਾ ਪੈਂਦਾ ਕਦੀ ਹੋਏ?
ਹਾਂਜੀ ਹਾਂਜੀ। ਇੱਕ ਬਲੈਰੋ ਗੱਡੀ ਆ ਰਹੀ ਸੀ ਕਲਾਨੌਰ ਤੋਂ ਲਾਗੋਂ, ਇਹਨਾਂ ਨੇ ਗਾੜੀਆਂ ਵੱਟਾ ਮਾਰ ਕੇ ਅਤੇ ਉਹਨਾਂ ਨੂੰ ਕੀ ਨਾਮ ਆ, ਵੱਟਾ ਮਾਰਿਆ, ਗੱਡੀ ਉਸ ਵੇਲੇ ਖਲੋ ਗਈ ਅਤੇ ਉਹਨੂੰ ਲੁੱਟ ਕੇ ਲੈ ਗਏ।
ਹੂੰ। ਹਾਂਜੀ।
ਹੁਣ ਅੱਜ ਕੱਲ੍ਹ ਦੀ ਜਿਹੜੀ ਮੰਡੀਰ ਆ ਜਿਹੜੀ, ਇਹ ਕੰਮ ਸਿੱਖ ਕੇ ਰਾਜੀ ਨਹੀਂ।
ਹੂੰ ਹੂੰ।
ਸਿਰਫ ਇਹਨਾਂ ਨੂੰ ਅੱਜ ਕੱਲ੍ਹ ਜਿਹੜਾ ਵਾ ਇੱਕ ਮੋਬਾਈਲ, ਇੱਕ ਮੋਟਰਸਾਈਕਲ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਨਵੇਂ ਪੋਡਕਾਸਟ ਨਵੀਂ ਵੀਡੀਓ ਦੇ ਵਿੱਚ। ਹਰ ਸ਼ਨੀਵਾਰ ਦੇ ਸ਼ਨੀਵਾਰ ਰਾਤ ਨੂੰ 8 ਵਜੇ ਆਪਣੇ ਇਸੇ ਚੈਨਲ ਤੇ ਇੱਕ ਵੀਡੀਓ ਹੁੰਦੀ ਹੈ ਜਾਂ ਪੋਡਕਾਸਟ ਹੁੰਦੇ ਨੇ, ਜਿਹਦੇ ਵਿੱਚ ਆਪਾਂ ਤੁਹਾਨੂੰ ਨਵੇਂ-ਨਵੇਂ ਮਹਿਮਾਨਾਂ ਦੇ ਨਾਲ ਨਵੇਂ-ਨਵੇਂ ਐਕਸਪੀਰੀਅੰਸ ਜਿਹੜੇ ਉਹ ਸ਼ੇਅਰ ਕਰਾਉਂਦੇ ਆ। ਅੱਜ ਦੇ ਇਸ ਪੋਡਕਾਸਟ ਦੇ ਵਿੱਚ ਸਾਡੇ ਨਾਲ ਇੱਕ car mechanic ਜੋ ਬੜੇ ਮਸ਼ਹੂਰ ਨੇ, ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ, ਜਿਨ੍ਹਾਂ ਨੂੰ ਰਿੰਕੂ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ, ਜਿਹੜੇ ਕਿ ਪਿੰਡ ਕਲਿਆਣਪੁਰ ਤੋਂ ਨੇ, ਉਹ ਸਾਡੇ ਨਾਲ ਇਸ ਪੋਡਕਾਸਟ ਵਿੱਚ ਪਹੁੰਚੇ ਨੇ। ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਜਿੱਦਾਂ ਮਕੈਨੀਕਲ, ਜਿੱਦਾਂ ਕਾਰ ਦੇ ਜਿੰਨਾ ਵੀ ਸਾਰਾ ਆਟੋਮੋਬਾਈਲ ਦਾ ਕੰਮ ਹੁੰਦਾ ਵਾ, ਉਹਦੇ ਬਾਰੇ ਗੱਲਾਂ ਬਾਤਾਂ ਕਰਾਂਗੇ। ਨਾਲ ਦੇ ਨਾਲ ਭਾਈ ਸਾਹਿਬ ਜਿੱਦਾਂ ਨਿਸ਼ਕਾਮ ਕੀਰਤਨ ਜਥੇ ਕੀਰਤਨ ਦੇ ਨਾਲ ਵੀ ਜੁੜੇ ਨੇ, ਸਾਰੀਆਂ ਗੱਲਾਂ ਬਾਤਾਂ ਇਸ ਚੈਨਲ 'ਤੇ ਕਰਾਂਗੇ। ਸੋ ਤੁਸੀਂ ਵੀ ਬਣੇ ਰਹਿਣਾ, ਇਸ ਵੀਡੀਓ ਨੂੰ ਪੂਰਾ ਵੇਖਣਾ। ਸਭ ਤੋਂ ਪਹਿਲੇ ਪੋਡਕਾਸਟ ਸ਼ੁਰੂ ਕਰਨ ਤੋਂ ਪਹਿਲੇ ਭਾਈ ਸਾਹਿਬ ਦਾ ਫਤਿਹ ਬੁਲਾ ਕੇ ਸਵਾਗਤ ਕਰਦੇ ਹਾਂ ਜੀ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸਵਾਗਤ ਹੈ ਭਾਈ ਤੁਹਾਡਾ।
ਬਹੁਤ ਤੁਹਾਡੀ ਕਿਰਪਾ ਜੀ, ਕਿਰਪਾ ਗੁਰੂ ਸਾਹਿਬ ਦੀ।
ਹੋਰ ਠੀਕ ਠਾਕ ਜੀ? ਚਲੋ ਵਧੀਆ ਵਧੀਆ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਟਾਈਮ ਕੱਢਿਆ ਸਾਡੇ ਵਾਸਤੇ।
ਹਾਂਜੀ, ਵਾਹਿ ਉਹ ਗੁਰੂ ਸਾਹਿਬ ਕੱਢਣ ਵਾਲੇ ਜੀ।
ਠੀਕ ਹੈ ਜੀ।
ਹਾਂਜੀ,
ਤੇ ਭਾਜੀ ਆਪਾਂ ਇਸ ਪੋਡਕਾਸਟ ਨੂੰ ਸ਼ੁਰੂ ਕਰਦੇ ਹਾਂ, ਤੇ ਸਭ ਤੋਂ ਪਹਿਲੇ ਮੈਂ ਜਾਣਨਾ ਚਾਹਾਂਗਾ ਕਿ ਤੁਹਾਡੀ ਭਾਜੀ ਜਰਨੀ ਕਿੱਦਾਂ, ਮਤਲਬ ਵੀ ਤੁਸੀਂ ਸਟਾਰਟਿੰਗ ਕਿੱਦਾਂ ਕੀਤੀ ਆਪਣੇ ਮਕੈਨਿਕ ਆਪਣੀ ਲਾਈਨ ਦੇ ਵਿੱਚ ਆਉਣ ਵਾਸਤੇ?
ਦੇਖੋ ਜੀ, ਸਭ ਤੋਂ ਪਹਿਲਾਂ ਮੇਰਾ ਸ਼ੌਂਕ ਸੀ ਗੱਡੀ ਚਲਾਉਣ ਦਾ। ਗੱਡੀ ਚਲਾਉਣ ਦਾ ਸ਼ੌਂਕ ਸੀ, ਇਹਦੇ ਤੋਂ ਹੀ ਮੈਂ ਫਿਰ ਹੋਰ ਕੀ ਨਾਮ ਆ, ਗੱਡੀ ਚਲਾਉਣ ਵਾਸਤੇ ਕਿਸੇ ਕੋਲ ਗਿਆ, ਜਾਂਚ ਨਹੀਂ ਦੱਸੀ। ਉਸ ਤੋਂ ਬਾਅਦ ਮੈਂ ਮਕੈਨਿਕ ਦਾ ਕੰਮ ਚਾਲੂ ਕਰ ਲਿਆ। ਫਿਰ ਮੈਂ ਉੱਤੋਂ ਜਾਂਚ ਵੀ ਸਿੱਖੀ, ਗੱਡੀਆਂ ਦਾ ਕੰਮ ਪੂਰਾ ਯਾਨੀ ਕਿ ਸਿੱਖ ਕੇ ਗੁਰਦਾਸਪੁਰ ਸਿੱਖਣ ਜਾਂਦਾ ਰਿਹਾ। ਸਰਦਾਰ ਮੂਰਤਾ ਸਿੰਘ ਜੀ ਹੈਗੇ ਨੇ ਗੁਰਦਾਸਪੁਰ, ਬਹੁਤ ਮਸ਼ਹੂਰ ਨੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ। ਸਭ ਤੋਂ ਪਹਿਲਾਂ ਉਹਨਾਂ ਦੀ ਪੁਰਾਣੀ ਦੁਕਾਨ ਹੁੰਦੀ ਰਹੀ ਹੈ ਗੁਰਦਾਸਪੁਰ ਜ਼ਿਲ੍ਹੇ 'ਚ, ਅਤੇ ਉਹਨਾਂ ਦੇ ਨਾਲ ਹੀ ਮੈਂ ਉਹਨਾਂ ਕੋਲ ਸਿੱਖ ਕੇ ਹੀ ਕੰਮ ਜਿਹੜਾ ਵਾ ਗਾੜੀ ਮੈਨੂੰ ਉਹਨਾਂ ਨੇ ਜਿਹੜਾ ਵਾ ਸਾਨੂੰ ਏਜੰਸੀ ਵਿੱਚ ਲਾਇਆ। ਜਦੋਂ ਉਹਨੇ ਪੂਰਾ ਕੰਮ ਸਿੱਖ ਕੇ ਫਿਰ ਮੈਨੂੰ ਕਹਿੰਦੇ ਕਿੰਨੀ ਤਨਖਾਹ ਲਏਗਾ? ਮੈਂ ਜੀ ਜੋ ਤੁਸੀਂ ਲਾਓਗੇ ਮੈਨੂੰ ਕਬੂਲ ਆ। ਫਿਰ ਉਹਨਾਂ ਨੇ ਜੀ ਮੇਰੀ ਐਰੋ ਏਜੰਸੀ ਸੀ ਗੁਰਦਾਸਪੁਰ ਹੁੰਦੀ ਰਹੀ ਆ, ਮੈਨੂੰ ਉੱਥੇ ਫੋਰਮੈਨ ਲਗਾਇਆ ਗਿਆ। ਮੈਂ ਉੱਥੇ ਕਾਫੀ ਚਿਰ ਕੋਈ 3-4 ਸਾਲ ਉੱਥੇ ਕੰਮ ਕੀਤਾ। ਫਿਰ ਸੁਵਾਨੀ 'ਚ ਵੀ ਲੱਗਾ ਰਿਹਾ। ਉਸ ਤੋਂ ਬਾਅਦ ਮੈਂ ਫਿਰ ਟਾਟਾ 'ਚ ਵੀ ਥੋੜ੍ਹਾ ਜਿਹਾ ਕੰਮ ਕਰਕੇ ਆਇਆ। ਸਾਡੇ ਤਾਇਆ ਜੀ ਸੁਖਦੇਵ ਸਿੰਘ ਜੀ ਹੈਗੇ ਨੇ, ਉਹਨਾਂ ਮੈਨੂੰ ਟਾਟਾ ਵਿੱਚ ਵੀ ਥੋੜ੍ਹਾ ਮੌਕਾ ਦਿੱਤਾ ਕੰਮ ਕਰਨ ਵਾਸਤੇ। ਯਾਨੀ ਕਿ ਮੈਂ ਦੋਨੋਂ ਹੀ ਗੱਡੀਆਂ ਡੀਜ਼ਲ ਪੈਟਰੋਲ ਦੋਨੋਂ ਕੰਮ ਕਰੇ।
ਕਿੰਨਾ ਟਾਈਮ ਹੋ ਗਿਆ ਭਾਈ ਤੁਹਾਨੂੰ ਮਕੈਨਿਕ ਦਾ ਕੰਮ ਕਰਦੇ ਹੋਏ?
ਹੁਣ ਘੱਟੋ ਘੱਟ ਤੇ 25 ਸਾਲ ਹੋ ਚੱਲੇ।
30 ਸਾਲ?
ਹਾਂਜੀ ਹਾਂਜੀ।
30 ਸਾਲ ਦਾ ਤਜਰਬਾ ਬੋਲਦਾ ਭਾਜੀ।
ਹਾਂਜੀ ਹਾਂਜੀ, ਗੁਰੂ ਸਾਹਿਬ ਦੀ ਕਿਰਪਾ ਹੀ ਉਹਨਾਂ ਦੇ ਨਾਲ ਹੀ ਸਭ ਕੁਝ।
ਠੀਕ। ਮਤਲਬ ਕਿ ਕਿਹੜੀ ਕਿਹੜੀ ਕਿਸਮ ਦੀਆਂ ਗੱਡੀਆਂ ਜ਼ਿਆਦਾ ਕਰਦੇ, petrol, diesel?
ਗੱਡੀਆਂ ਆਲ ਰਾਊਂਡਰ ਹੀ।
ਅੱਛਾ, CNG ਜਿੱਦਾਂ LPG, electric?
LPG ਵੀ ਕਰ ਲਈਦੀ ਆ, ਦੂਸਰੀ ਨਿਸ਼ਾਨ ਦੇ ਜੋ ਟੋਟਾ ਦੇ ਜਿਹੜੇ ਕਿਸ਼ਤੀ ਵਾਲੇ engine ਜਿਹੜੇ ਆ ਉਹ ਵੀ ਕਰ ਲਈਦੇ ਆ।
ਜਿਹੜੀਆਂ ਹੁਣ ਅੱਜ ਕੱਲ੍ਹ ਜਿਹੜੀਆਂ ਚੱਲਦੀਆਂ ਭਾਜੀ ਇਲੈਕਟ੍ਰੀਕਲ ਜਿਹੜੀਆਂ, ਉਹ ਵੀ ਕਰ ਲੈਂਦੇ?
ਲੈ ਹਾਂਜੀ, ਉਹ ਵੀ ਕਰ ਲਈਦੀ।
ਅੱਛਾ।
ਹਾਂਜੀ।
ਜਿੱਦਾਂ ਭਾਈ ਹਰ ਵਾਰੀ ਜਿੱਦਾਂ ਕਹਿ ਲਓ ਕਿ ਨਵੇਂ ਨਵੇਂ ਮਾਡਲ ਆਉਂਦੇ ਆ ਮਾਰਕੀਟ ਦੇ ਵਿੱਚ, ਹਰ ਕੋਈ ਨਾ ਕੋਈ ਟਾਈਮ ਬਾਅਦ।
ਉਹ ਇਸ ਤਰ੍ਹਾਂ ਸਾਨੂੰ ਜਿਹੜੇ ਨੇ ਏਜੰਸੀ ਵਾਲੇ ਬੁਲਾਉਂਦੇ ਨੇ, ਉਹ ਤੇ ਸਰਟੀਫਿਕੇਟ ਵੀ ਦਿੰਦੇ ਆ ਨਾਲ। ਸਾਡੀ ਉੱਥੇ ਕੋਈ 15 ਦਿਨ ਦੀ ਇੰਟਰਵਿਊ ਹੁੰਦੀ ਆ, ਫਿਰ ਉਸ ਤਰ੍ਹਾਂ ਸਾਨੂੰ ਵੀ ਦੱਸਦੇ ਨੇ ਵੀ ਇਸ ਤਰ੍ਹਾਂ ਆਹ ਕੰਮ ਕੀਤਾ ਜਾਏਗਾ, engine ਦਾ ਕੰਮ ਇੱਦਾਂ ਕਰਨਾ, ਆਹ ਪਾਰਟ ਦਾ ਫਾਲਟ ਹੋਏਗਾ ਤਾਂ ਆਹ ਚੇਂਜ ਕਰਨਾ ਜੀ। ਉਹ ਹਿਸਾਬ ਦੇ ਨਾਲ ਹੀ ਫਿਰ ਸਾਨੂੰ ਜਿਹੜਾ ਉਹ ਕਾਪੀ ਦਿੱਤੀ ਜਾਂਦੀ ਆ। ਕੋਈ ਮੇਰੇ ਕੋਲ ਕਾਪੀਆਂ ਪਈਆਂ ਨਹੀਂ ਆ, ਹੁਣ ਇਲੈਕਟ੍ਰੋਨਿਕ ਕੰਮ ਚੱਲ ਪਿਆ, ਉਹਦੇ ਨਾਲ ਸਾਨੂੰ ਐਡਵਾਂਸ ਉਹਨਾਂ ਨੇ ਦੱਸਿਆ ਵੀ ਆ, ਹਾਂਜੀ, ਵੀ ਇਸ ਤਰ੍ਹਾਂ ਇਹ ਕੰਮ ਕਰਨਾ।
ਹੂੰ ਹੂੰ। ਵੀ ਹਰ ਮਾਡਲ ਦੀ ਤੁਹਾਨੂੰ ਟ੍ਰੇਨਿੰਗ ਦਿੱਤੀ ਜਾਂਦੀ ਬਕਾਇਦਾ?
ਹਾਂ, ਟ੍ਰੇਨਿੰਗ ਦਿੱਤੀ ਜਾਂਦੀ। ਮਰੂਤੀ ਵਾਲੇ ਬੁਲਾ ਲੈਂਦੇ ਆ, ਫਿਰ ਟਾਟਾ ਵਾਲੇ ਵੀ ਬੁਲਾਉਂਦੇ ਨੇ। ਹੁਣ ਟਾਟਾ ਦਾ ਮੇਰੇ ਕੋਲ ਥਰਾਈਜ਼ ਵੀ ਆ, ਉਹ ਫ੍ਰੀ ਸਰਵਿਸ ਵੀ ਬੰਦਾ ਮੇਰੇ ਕੋਲ ਕਰਾ ਸਕਦਾ ਆਣ ਕੇ।
ਓਕੇ।
ਹਾਂਜੀ।
ਠੀਕ ਹੈ। ਤੇ ਭਾਜੀ ਇਹ ਆਪਣੀ ਸਟੱਡੀ ਤੁਸੀਂ ਕਿੱਥੋਂ ਤੱਕ ਪੜ੍ਹੇ ਜੇ ਵੈਸੇ ਜੇ?
ਸਟੱਡੀ ਮੇਰੀ +2 ਆ ਅਤੇ ITI।
ਉਸ ਤੋਂ ਬਾਅਦ ਸਿੱਧੇ ਇਸ ਫੀਲਡ ਵਿੱਚ ਆ ਗਏ?
ਹਾਂਜੀ ਹਾਂਜੀ।
ਤੇ ਇਹ ਭਾਜੀ ਸ਼ੁਰੂ ਤੋਂ ਤੁਹਾਡਾ ਇੱਕ ਸ਼ੌਂਕ ਸੀ ਜਾਂ ਕਿ ਕਿੱਦਾਂ ਵੀ ਗੱਡੀਆਂ ਵਾਲੇ ਪਾਸੇ ਨੂੰ ਸ਼ੌਂਕ ਸੀ?
ਨਹੀਂ, ਮੇਰਾ ਸ਼ੌਂਕ ਹੀ ਸੀ ਗੱਡੀਆਂ ਦਾ ਬਸ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਹੁਣ ਜਿੱਦਾਂ ਇਸ ਫੀਲਡ ਵਿੱਚ ਇਹ ਤੇ ਵਧੀਆ ਲੱਗਦਾ ਸਾਰਾ ਕੰਮ ਕਰਨਾ, ਮਜ਼ਾ ਆਉਂਦਾ?
ਹਾਂਜੀ, ਬਹੁਤ ਵਧੀਆ, ਗੁਰੂ ਸਾਹਿਬ ਦੀ ਕਿਰਪਾ ਜੀ ਬਹੁਤ ਹੀ। ਹਾਂਜੀ ਹਾਂਜੀ।
ਠੀਕ ਹੈ। ਤੇ ਭਾਜੀ ਨਾਲ ਦੇ ਨਾਲ ਤੁਸੀਂ ਨਿਸ਼ਕਾਮ ਕੀਰਤਨ ਨਾਲ ਜੁੜੇ ਜੇ ਤੇ?
ਹਾਂਜੀ, ਉਹ ਰਾਤ ਨੂੰ ਡੇਲੀ ਜਿਹੜਾ ਨਿਸ਼ਕਾਮ ਕੀਰਤਨ 'ਤੇ ਆਪੇ ਲੈ ਜਾਂਦੇ ਆ, ਉਹਨਾਂ ਦੀ ਕਿਰਪਾ ਨਾਲ ਹੀ ਆਪਾਂ ਪਹੁੰਚ ਜਾਂਦੇ ਉੱਥੇ।
ਠੀਕ ਹੈ। ਤੇ ਭਾਜੀ ਇਸ ਲਾਈਨ ਦੇ ਵਿੱਚ ਨਾਲ ਜਿੱਦਾਂ ਕਹਿ ਲਓ ਵੀ ਸੰਗਤ ਨਾਲ ਜੁੜੇ ਦਾ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਜਥੇ ਨਾਲ?
ਸੰਗ ਦੇ ਨਾਲ ਜਦੋਂ ਤੋਂ ਮੈਂ ਕੰਮ ਸਿੱਖਣ ਡਿਆ ਉਦੋਂ ਤੋਂ ਹੀ, ਸ਼ੁਰੂ ਤੋਂ ਹੀ ਜਾਂਦਾ ਰਿਹਾ ਸੰਗ ਦੇ ਵਿੱਚ। ਜਦੋਂ ਮੈਂ ਗੁਰਦਾਸਪੁਰ ਕੰਮ ਸਿੱਖਦਾ ਰਿਹਾ ਵਾਂ, ਉਦੋਂ ਡਾਕਟਰ ਸਾਹਿਬ ਡਾਕਟਰ ਸ਼ਿਵ ਸਿੰਘ ਜੀ ਗੁਰਦਾਸਪੁਰ ਵਾਲੇ ਨੇ ਜਿਹੜੇ, ਉਹਨਾਂ ਦੇ ਕੋਲ ਹੀ ਮੈਂ ਰਾਤ ਉੱਥੇ ਵੀ ਰਹਿੰਦਾ ਰਿਹਾ। ਭਾਈ ਜੀਤ ਸਿੰਘ ਦੇ ਘਰ ਵੀ ਰਹਿ ਪੈਣਾ। ਹਾਂਜੀ, ਅਤੇ ਉੱਥੋਂ ਹੀ ਮੈਂ ਕੰਮ ਸਿੱਖ ਕੇ ਅਤੇ ਉੱਥੋਂ ਹੀ ਕੀਰਤਨ 'ਤੇ ਚੱਲ ਜਾਣਾ, ਨਾਲ ਹੀ ਆ ਜਾਣਾ। ਪਹਿਲਾਂ ਹੁੰਦੇ ਸੀ ਸਾਈਕਲਾਂ 'ਤੇ ਜਾਂਦੇ ਹੁੰਦੇ ਸੀ ਡਾਕਟਰ ਸਾਹਿਬ।
ਠੀਕ ਠੀਕ ਹਾਂਜੀ।
ਤੇ ਡਾਕਟਰ ਸਾਹਿਬ ਦੇ ਪਿੱਛੇ ਦਾਸ ਨੇ ਬਹਿ ਜਾਣਾ ਤੇ ਮੈਂ ਕਹਿਣਾ ਵੀ ਆ ਵੀ ਚਲੋ ਵੀ ਮੈਂ ਸਾਈਕਲ ਵੀ ਚਲਾਉਣਾ, ਤੇ ਉਹਨਾਂ ਮੈਨੂੰ ਚਲਾਉਣ ਨਹੀਂ ਦੇਣਾ।
ਅੱਛਾ। ਅੱਛਾ।
ਹਾਂਜੀ, ਤੇ ਨਹੀਂ ਤੂੰ ਥੱਕਿਆ ਵਾ ਤੇ ਰਮਾਨ ਨਾਲ ਬਹਿ ਜਾ। ਮੈਂ ਸਤਾ ਜੀ ਫਿਰ ਪਾਠ ਕਰਦੇ ਜਾਣਾ।
ਠੀਕ ਹੈ।
ਹਾਂਜੀ, ਤੇ ਸਾਡੇ ਉਹ ਭਾਈ ਜੀ ਹੁੰਦੇ ਰਹੇ ਨੇ, ਉਹਨੇ ਵਾਜੇ ਬੰਦੇ ਹੋਣੇ ਮਗਰ।
ਇਹ ਸਾਈਕਲਾਂ 'ਤੇ ਮਤਲਬ ਵੀ ਕੀਰਤਨ ਕਰਨਾ ਹੁੰਦੇ?
ਹਾਂ, ਸਾਈਕਲ 'ਤੇ ਜਾਂਦੇ ਰਹੇ ਨੇ ਪਹਿਲਾਂ। ਮੇਰੇ ਡੈਡੀ ਤਬਲਾ ਵਜਾਉਂਦੇ ਹੁੰਦੇ ਸੀ ਨਾਲ।
ਠੀਕ ਹੈ। ਅੱਛਾ।
ਥੋੜ੍ਹਾ ਜਿਹਾ ਭਾਈ ਜੀਤ ਸਿੰਘ ਦੀ ਘਰ ਦੀ ਪਹਿਲੇ ਸੀ, ਉਹ ਵੀ ਤਬਲਾ ਵਜਾਉਂਦੇ ਹੁੰਦੇ ਸੀ। ਉਹ ਤੋਂ ਬਾਅਦ ਫਿਰ ਥੋੜ੍ਹਾ ਭਾਈ ਜੀਤ ਸਿੰਘ ਇਹ ਕਰਨਾ ਨਾਲ ਅਤੇ ਕੀ ਨਾਮ ਆ, ਡੈਡੀ ਨੇ ਵੀ ਤਬਲਾ ਵਜਾਉਣਾ।
ਹੂੰ ਹੂੰ।
ਸਰਦਾਰ ਦਵਿੰਦਰ ਸਿੰਘ ਜੀ ਥਾਣੇਦਾਰ, ਉਹਨਾਂ ਨਾਲ ਵੀ ਡੈਡੀ ਨੇ ਕਾਫੀ ਚਿਰ ਤਬਲਾ ਵਜਾਇਆ, ਕੀਰਤਨ 'ਤੇ ਵੀ ਕਰਦੇ ਰਹੇ ਅਤੇ ਨਾਲ ਦੀ ਨਾਲ ਇਹਨਾਂ ਦੀ ਡਿਊਟੀ ਵੀ ਜਾਂਦੇ ਰਹੇ।
ਹਾਂਜੀ।
ਇਸ ਤਰ੍ਹਾਂ ਚਲੋ ਸਰ ਮੈਂ ਫਿਰ ਉੱਥੇ ਹੀ ਕਾਫੀ ਕੰਮ ਸਿੱਖ ਕੇ ਉੱਥੋਂ ਹੀ ਫਿਰ ਮੈਨੂੰ ਸਰਦਾਰ ਮੂਰਤਾ ਸਿੰਘ ਜੀ ਨੇ ਏਜੰਸੀ ਵਿੱਚ ਲਗਾ।
ਠੀਕ ਠੀਕ। ਭਾਜੀ ਜੇ ਗੱਲ ਕਰੀਏ ਜਿੱਦਾਂ ਤੁਹਾਡਾ ਮਕੈਨਿਕ ਦਾ ਕੰਮ ਆ, ਅੱਜ ਕੱਲ੍ਹ ਜਿੱਦਾਂ ਨਵੀਂ ਜਨਰੇਸ਼ਨ, ਜਿੱਦਾਂ ਮੁੰਡੇ ਕਾਂਡੇ ਸਾਡੇ ਏਜ ਦੇ ਕਹਿ ਲਓ ਵੀ ਜਿੱਦਾਂ ਇਹ ਕੰਮ ਦੇ ਵਿੱਚ ਕਹਿ ਸਕਦੇ ਹਾਂ ਵੀ ਚਲੋ ਹੈ ਸਕਿੱਲ ਬੜਾ ਵਧੀਆ ਵਾ, ਪਰ ਇਹਦੇ 'ਚ ਹੱਥ ਪੈਰ ਬੜੇ ਕਾਲੇ।
ਹਾਂਜੀ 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 ਹਾਂਜੀ। ਹੱਥ ਪੰਨਾ ਅੱਜ ਕੱਲ੍ਹ ਦੇ ਮੁੰਡੇ ਸਿੱਖ ਕੇ ਰਾਜੀ ਨਹੀਂ ਜੀ। ਅੱਜ ਕੱਲ੍ਹ ਚਾਹੇ ਮੇਰੇ ਕੋਲ ਮੁੰਡੇ ਵੀ ਆਉਂਦੇ ਨਾ, ਉਹਨਾਂ ਨੇ ਬਾਕੀ ਕੰਮ ਕਰਨਗੇ, ਚਾਹੇ ਹੱਥ ਉਹ ਕਾਲੇ ਕਰਨ ਪੈਣਗੇ, ਉਹ ਨਹੀਂ ਕਰਨਗੇ। ਚਾਹੇ engine ਧੋਣਾ ਜਿੱਦਾਂ ਖੋਲ੍ਹਿਆ ਵਾ, engine ਨਹੀਂ ਧੋਣਗੇ ਬੜੇ ਜੋ ਨਾ, ਚਾਹੇ ਨਹੀਂ ਤਾਂ ਉੱਦਾਂ ਛੁੱਟੀ ਮਾਰ ਜਾਣਗੇ।
ਆਹੋ, ਇਹ ਤੇ ਕੰਮ ਹੈ ਹੀ ਭਾਜੀ ਇੱਦਾਂ ਦਾ। ਅੱਛਾ।
ਹਾਂਜੀ, ਅਤੇ ਆਪ ਹੀ ਚਲੋ ਕਰਨਾ ਹੀ ਪੈਂਦਾ, ਸਾਨੂੰ ਤਾਂ ਕਰਨਾ ਹੀ ਪੈਣਾ ਜੀ।
ਅੱਛਾ। ਹਾਂ ਹਾਂ।
ਹਾਂਜੀ, ਉਸ ਤੋਂ ਬਾਅਦ ਕੀ ਹੁੰਦਾ ਵਾ, ਹੁਣ ਅੱਜ ਕੱਲ੍ਹ ਦੀ ਜਿਹੜੀ ਮੰਡੀਰ ਆ ਜਿਹੜੀ, ਇਹ ਕੰਮ ਸਿੱਖ ਕੇ ਰਾਜੀ ਨਹੀਂ।
ਹੂੰ ਹੂੰ।
ਸਿਰਫ ਇਹਨਾਂ ਨੂੰ ਅੱਜ ਕੱਲ੍ਹ ਜਿਹੜਾ ਵਾ ਇੱਕ ਮੋਬਾਈਲ, ਇੱਕ ਮੋਟਰਸਾਈਕਲ ਚਾਹੀਦਾ, ਜੋ ਕਿ ਸਾਡੇ ਇੱਥੇ ਜਿਹੜਾ ਵਾ ਆਪਾਂ ਜਿਹੜਾ ਵਾ ਕੰਮ ਸਿੱਖਣ ਕੇ ਰਾਜੀ ਨਹੀਂ ਆ, ਸਿਰਫ ਵਿਹਲੇ ਰਹਿ ਕੇ ਰਾਜੀ ਇਹਨਾਂ। ਅਤੇ ਕੰਮ ਸਿੱਖਣ ਵਾਸਤੇ ਕੋਈ ਨਹੀਂ, ਸਿਰਫ ਸਾਨੂੰ ਮੋਟਰਸਾਈਕਲ ਮਿਲ ਜੇ, ਇੱਕ ਮੋਬਾਈਲ ਮਿਲ ਜੇ, ਬਸ ਆਪਾਂ ਫੇਰਾ ਤੋਰੀ ਕਰੀਏ।
ਨਹੀਂ, ਕੰਮ ਤੇ ਵੈਸੇ ਭਾਜੀ ਮੈਨੂੰ ਤਾਂ ਨਹੀਂ ਲੱਗਦਾ ਵੀ ਜ਼ਿਆਦਾਤਰ ਵਿਹਲੇ, ਪਰ ਚਲੋ ਹੈ ਵੀ ਚਲੋ, ਪਰ ਜਿਹੜੇ ਸਿੱਖਦੇ ਆ ਜੇ ਉਹਨਾਂ ਦੀ ਗੱਲ ਕਰੀਏ ਉਹ ਤੇ।
ਹਾਂ, ਜਿਹੜੇ ਸਿੱਖਦੇ ਆ ਉਹ ਲਗਾ ਸਿੱਖਦੇ ਵੀ ਹੈ, ਇਹ ਨਹੀਂ ਵੀ ਨਹੀਂ ਸਿੱਖਦੇ, ਸਿੱਖਦੇ ਨੇ।
ਹੂੰ।
ਕੁਝ ਬੰਦੇ ਵਿੱਚ ਇੱਦਾਂ ਦੇ ਹੈਗੇ ਜਿਹੜੇ ਨਹੀਂ ਕੀ ਕੰਮ ਕਰਦੇ, ਹੁਣ 10 ਦਿਨ ਲਾਉਣਗੇ ਫਿਰ ਬਾਅਦ ਤੋਂ ਹਟ ਜਾਣਗੇ।
ਤੇ ਭਾਜੀ ਕਿਸ ਕਿਸਮ ਦੇ ਟੂਲ ਹੁੰਦੇ ਆ ਆਪਣੇ ਕੋਲ ਜਿਹਦੇ ਬਾਰੇ ਤੁਹਾਨੂੰ ਕਾਫੀ ਜਾਣਕਾਰੀ ਜਿੱਦਾਂ ਮਕੈਨਿਕ ਦੇ ਬਾਰੇ?
ਟੂਲ ਯਾਨੀ ਕਿ ਸਾਡੇ ਕੋਲ ਹੁਣ ਜਿਹੜੇ ਇਲੈਕਟ੍ਰੋਨਿਕ ਆਏ ਨੇ, ਉਹਦੇ ਸਕੈਨਰ ਆ ਗਏ ਨੇ। ਸਕੈਨਰ ਦੇ ਵਿੱਚ ਉਹਨਾਂ ਨੂੰ ਲਾਵਾਂਗੇ, ਸਕੈਨਰ 'ਚੋਂ ਪਤਾ ਲੱਗ ਜਾਂਦਾ ਵੀ ਕਿਹੜਾ ਫਾਲਟ ਆ।
ਠੀਕ ਠੀਕ। ਤੇ ਭਾਜੀ ਜਿਹੜੀਆਂ ਇਲੈਕਟ੍ਰੀਕਲ ਕਾਰਾਂ ਵਾ ਜਾਂ ਨੋਰਮਲ ਗੱਡੀਆਂ ਵਾ, ਇਹਨਾਂ 'ਚ ਕਿੰਨਾ ਕੁ ਫਰਕ ਲੱਗਦਾ ਵੀ ਕੰਮ ਦੇ ਵਿੱਚ ਕਹਿ ਲਓ ਮਕੈਨਿਕ ਦੇ ਵਿੱਚ ਕੰਮ ਕੁਮ ਕਰਨ ਦਾ?
ਹਾਂਜੀ, ਕੰਮ ਕਰਨ ਦਾ ਇੱਕ ਹੀ ਹੈ ਤਰੀਕਾ ਤੇ ਸਿਰਫ ਇਹਦੇ 'ਚ ਇਲੈਕਟ੍ਰੋਨਿਕ ਜ਼ਿਆਦਾ ਆ ਗਿਆ। ਜਿਹੜਾ ਛੇਤੀ ਉਹਦਾ ਫਾਲਟ ਦਾ ਨਹੀਂ ਪਤਾ, ਉਹ ਸਕੈਨਰ ਦੇ ਵਿੱਚ ਪਤਾ ਲੱਗ ਜਾਂਦਾ, ਜੋ ਕਿ ਉਹਨਾਂ ਨੇ ਆਪਣੇ ਹੱਥ ਵਿੱਚ ECM ਹੁੰਦਾ ਵਾ, ਉਹਦੇ ਵਿੱਚ ਸਾਰਾ ਫਾਲਟ ਉਹਨਾਂ ਪੜਿਆ। ਜਿਸ ਤਰ੍ਹਾਂ ਤੁਹਾਡਾ ਇਹ ਦਿਮਾਗ ਆ, ਇਸੇ ਤਰ੍ਹਾਂ ਉਹਨਾਂ ਇੱਕ ਦਿਮਾਗ ਬਣਾਇਆ ਵਾ, ਉਹ ਉਸੇ ਤਰ੍ਹਾਂ ਹੀ ਜਿਹੜਾ ਵਾ ਵੀ ਬਾਹਰ ਗੱਡੀ ਨਾ ਜਾਵੇ ਮਕੈਨਿਕ ਕੋਲ, ਸਾਡੇ ਕੋਲ ਹੀ ਆਵੇ।
ਹੂੰ ਹੂੰ
ਇਸ ਕਰਕੇ ਉਹਨਾਂ ਨੇ ਜਿਹੜਾ ਵਾ ਇੱਕ ਜਿਹੜਾ ਵਾ ਉਹ ਸਕੈਨਰ ਤਿਆਰ ਕੀਤੇ ਆ। ਵਧੀਆ ਜਿਹਾ ਸਕੈਨਰ ਉਹ ਏਜੰਸੀ ਕੋਲ ਹੀ ਹੁੰਦਾ ਵਾ, ਉਹ ਬਾਹਰ ਨਹੀਂ ਦਿੰਦੇ।
ਠੀਕ ਹੈ ਜੀ।
ਤੇ ਜਿਹੜਾ ਨਾਰਮਲ ਥੋੜ੍ਹਾ ਹੁੰਦਾ ਵਾ, ਉਹ ਬਾਹਰ ਮਿਲ ਜਾਂਦੇ ਨੇ। ਉਹ ਫਿਰ ਫਾਲਟ ਪਤਾ
ਮੰਨ ਲਓ ਵੀ ਕੋਈ ਗਾਹਕ ਆ, ਤੁਹਾਨੂੰ ਕਵੇ ਕਿ ਭਾਈ ਅਮਰਜੀਤ ਸਿੰਘ ਜੀ, ਸਾਡੀ ਗੱਡੀ ਜਿਹੜੀ ਆ ਸਟਾਰਟ ਤੇ ਹੁੰਦੀ ਆ ਪਰ ਚੱਲਣ ਨਹੀਂ ਰਹੀ, ਉਹਨੂੰ ਕਿੱਦਾਂ ਫਿਕਸ ਕਰਦੇ ਜਾਂ ਕਿੱਦਾਂ ਉਹਦਾ ਸੋਲਿਊਸ਼ਨ?
ਹਾਂਜੀ, ਪਹਿਲਾਂ ਤਾਂ ਅਸੀਂ ਦੇਖਣਾ ਵੀ ਆਪਣਾ ਫਾਲਟ ਹੈਗਾ। ਠੀਕ ਹੈ ਜੀ। ਕਿਸੇ ਵੇਲੇ ਇਹ ਹੁੰਦਾ ਇਲੈਕਟ੍ਰੀਸ਼ਨ ਦਾ ਵੀ ਫਾਲਟ ਹੁੰਦਾ ਉਹਦੇ 'ਚ, ਚਾਹੇ ਇਲੈਕਟ੍ਰੋਨਿਕ ਹੋਵੇ ਚਾਹੇ ਦੂਸਰੀ ਹੋਵੇ, ਉਹ ਤਾਂ ਫਿਰ ਅਸੀਂ ਆਪ ਹੀ ਸਾਰਾ ਫਾਲਟ ਲੱਭ ਕੇ ਆਪ ਹੀ ਕਰਨਾ। ਫਿਰ ਉਹ ਸਕੈਨਰ ਲਾ ਕੇ ਫਿਰ ਚੈੱਕ ਕਰਨਾ ਪੈਂਦਾ ਉਹਨਾਂ ਨੂੰ।
ਪਿੱਛੇ ਜਿਹੇ ਭਾਈ ਇੱਕ ਦੁਰਘਟਨਾ ਹੋਈ ਸੀ ਤੁਹਾਡੇ ਨਾਲ, ਜਦੋਂ ਤੁਸੀਂ ਆਪਾਂ ਉਦੋਂ ਸਾਨੂੰ ਸਾਰੇ ਏਰੀਆ ਨੂੰ ਪਤਾ ਲੱਗ ਗਿਆ ਸੀ। ਕੀ ਭਾਈ ਦੁਰਘਟਨਾ ਹੋਈ, ਸਾਡੀ ਆਡੀਅੰਸ ਨੂੰ ਦੱਸ ਸਕਦੇ ਜੇ ਕਿ ਜਦੋਂ ਰਾਤ ਨੂੰ ਕੀਰਤਨ ਤੋਂ ਆਉਂਦੇ ਉਦੋਂ ਕਿੱਦਾਂ ਕੀ ਮਾਹੌਲ ਸੀ?
ਉਹ ਦੁਰਘਟਨਾ ਸੀ, ਉਦੋਂ ਸਮਾਗਮ ਸੀ ਸਾਡਾ ਕਪੂਰਥਲੇ, ਤੇ ਡੇਲੀ ਦਾਸ ਨੂੰ ਲੈ ਜਾਂਦੇ ਰਹੇ ਆ ਨਾਲ। ਕਿਸੇ ਵੇਲੇ ਮੈਂ ਲੇਟ ਵੀ ਹੋ ਜਾਣਾ ਤੇ ਕੱਪੜੇ ਜਿਹੜੇ ਬੱਸ ਦੇ ਵਿੱਚ ਹੀ ਬਦਲਦਾ ਰਿਹਾ।
ਠੀਕ ਹੈ ਜੀ।
ਇਸ ਤਰ੍ਹਾਂ ਹੀ ਪੈ ਜਾਣਾ, ਫੜ ਕੇ ਕੱਪੜੇ ਵਿੱਚੇ ਵੜ ਜਾਣਾ ਬੱਸ ਦੇ ਵਿੱਚ ਤੇ ਬੱਸ ਦੇ ਵਿੱਚ ਹੀ ਪਾਉਣੇ।
ਹਾਂ। ਹਾਂਜੀ।
ਹਾਂਜੀ, ਇਸ ਤਰ੍ਹਾਂ ਹੀ ਆਪਾਂ ਜਦੋਂ ਰਾਤ ਦੇ ਕੋਈ 12 ਵਜੇ ਕਪੂਰਥਲਿਓਂ 12, 1 ਦੇ 1:30 ਦਾ ਟਾਈਮ ਹੋਣਾ ਜੀ, ਵਾਪਸ ਆਏ ਨੇ ਤੇ ਡਾਕਟਰ ਸਾਹਿਬ ਨੇ ਵੀ ਮੇਰਾ ਉਦੋਂ ਬੜੇ ਜੋ ਨਾ ਹੱਥ ਘੁੱਟ ਕੇ ਤੇ ਛੱਡਿਆ।
ਅੱਛਾ, ਉਹ ਵਾਲੇ ਦਿਨ ਜਿੱਦਣ ਇਹ ਗੱਲਬਾਤ ਹੋਣੀ।
ਹਾਂਜੀ, ਉਸ ਦਿਨ ਜੇ ਘਟਨਾ ਵਾਪਰਨੀ, ਜਦੋਂ ਘਟਨਾ ਵਾਪਰੀ ਮੈਂ ਉਤਰ ਕੇ ਫਤਿਹ ਬੁਲਾ ਕੇ ਤੇ ਚਲੋ ਆਪਾਂ ਤੁਰ ਪਏ।
ਅੱਛਾ। ਹਾਂਜੀ।
ਸਾਡੇ ਨਾਲ ਮਗਰੋਂ ਸਾਡੇ ਪਿੰਡ ਦੀ ਸੰਗਤ ਵੀ ਜਾਂਦੀ ਆ, ਸਰਦਾਰ ਦਰਬਾਰਾ ਸਿੰਘ ਜੀ, ਸਰਦਾਰ ਜਰਨੈਲ ਸਿੰਘ ਜੀ, ਤੇ ਇਹ ਸਾਡੇ ਸਾਈਕਲ 'ਤੇ ਆ ਰਹੇ ਸੀ, ਮੈਂ ਮੋਟਰਸਾਈਕਲ 'ਤੇ ਸੀ।
ਹੂੰ।
ਮੈਂ ਮੋਟਰਸਾਈਕਲ ਲੈ ਕੇ ਅਗੇਤਾ ਤੁਰ ਪਿਆ, ਇਹ ਮੇਰੇ ਪਿੱਛੇ ਆ ਰਹੇ ਸੀ ਦੋਨੋਂ, ਤੇ ਇੱਕ ਸਰਦਾਰ ਜਗੀਰ ਸਿੰਘ ਜੀ, ਇਹ ਤਿੰਨੇ ਆ ਰਹੇ ਸੀ।
ਅੱਛਾ।
ਤੇ ਮੈਂ ਜਿਹੜਾ ਵਾ ਇਹ ਚਾਰ ਪੰਜ ਬੰਦੇ ਜਿਹੜੇ ਨੇ ਇੱਥੋਂ ਆਏ, ਪਿੰਡ ਦੇ ਬੰਦੇ ਸੀ ਕੁਝ, ਕੁਝ ਖੁੰਡੇ ਦੇ ਸੀ, ਕੁਝ ਫੁਦਲਾ ਚੱਕ ਦੇ ਸੀ।
ਹਾਂਜੀ।
ਇਹ ਖਲੋਤੇ ਮੈਂ ਨਹੀਂ ਦੇਖੇ। ਉਹਨਾਂ ਨੇ ਕੀ ਕੀਤਾ ਵੀ ਸਿੱਧਾ ਹੀ ਜਿਹੜਾ ਦਾਤਰ ਆ ਉਹ ਜਿਹੜਾ ਵਾ ਆਉਂ ਖਿਲਾਰਨ ਵਾਸਤੇ ਕੀਤਾ ਦਾਤਰ। ਮੈਂ ਵੀ ਮੋਟਰਸਾਈਕਲ ਚਲਾ ਰਿਹਾ, ਮੈਨੂੰ ਪਤਾ ਨਹੀਂ ਲੱਗਾ, ਉਹਨਾਂ ਇੱਥੇ ਦਾਤਰ ਮਾਰਤਾ। ਇਹ ਚੀਜ਼ ਤੇ ਮੇਰੇ ਆਮ ਨਿਸ਼ਾਨ। ਉਸ ਤੋਂ ਬਾਅਦ ਜਿਹੜਾ ਵਾ ਮੈਂ ਬੇਹੋਸ਼ ਪਿਆ ਸੀ, ਮੈਨੂੰ ਕੋਈ ਪਤਾ ਨਹੀਂ, ਤੇ ਵਾਲ ਮੇਰੇ ਖਿੱਲਰੇ, ਮੋਟਰਸਾਈਕਲ ਪਰੇ ਚਲ ਗਿਆ। ਮਗਰੋਂ ਆ ਰਹੇ ਨੇ ਸਰਦਾਰ ਦਰਬਾਰਾ ਸਿੰਘ ਜੀ, ਨਾਲ ਹੈਗੇ ਸੀ ਸਰਦਾਰ ਜਰਨੈਲ ਸਿੰਘ ਜੀ ਵੀ ਮੇਰੇ ਹਿਸਾਬ ਨਾਲ, ਤੇ ਨਾਲ ਜਗੀਰ ਸਿੰਘ ਜੀ। ਇਹ ਆਏ ਨੇ ਤੇ ਇਹਨਾਂ ਨੇ ਵੇਖਿਆ ਵਾ ਵੀ ਰਿੰਕੂ ਪਿਆ।
ਹੂੰ ਹੂੰ।
ਉਸੇ ਵੇਲੇ ਇਹਨਾਂ ਨੇ ਫੋਨ ਲਾਇਆ ਇਹਨਾਂ ਨੂੰ, ਥਾਣੇਦਾਰ ਸਾਹਿਬ ਨੂੰ। ਪਹਿਲਾਂ ਤਾਂ ਉਹਨਾਂ ਕੋਲ ਜਿਹੜਾ ਸੀ ਫੋਨ ਵੀ ਨਹੀਂ ਲੱਗਦਾ, ਵੀ ਪਹਿਲਾਂ ਦੂਜੇ ਫੋਨ ਹੀ ਨਵਾਂ ਨਵਾਂ ਫੋਨ ਲਿਆ ਸੀ, ਕਹਿੰਦੇ ਆਟੋਮੈਟਿਕ ਫੋਨ ਲੱਗ ਗਿਆ।
ਹਾਂਜੀ ਹਾਂਜੀ। ਅੱਛਾ।
ਕਿਸੇ ਵੇਲੇ ਬੰਦ ਵੀ ਕਰਕੇ ਬੈਠੇ ਨੇ। ਥਾਣੇਦਾਰ ਸਾਹਿਬ ਉਸੇ ਵੇਲੇ ਹੀ ਫੋਨ ਲੈ ਕੇ ਤੇ ਉਹ ਜਦੋਂ ਫੋਨ ਕੀਤਾ ਉਹਨਾਂ ਨੂੰ, ਇਹ ਆ ਗਏ ਨੇ।
ਹਾਂਜੀ। ਹੂੰ ਹੂੰ।
ਆਣ ਕੇ ਉਸੇ ਵੇਲੇ ਵੇਖਿਆ ਵੀ ਬਹੁਤ ਆ ਜਿਹੜਾ ਚੀਜ਼ ਥਾਂ ਆ ਗਈ ਸੀ।
ਚਾਚੀ ਜੀ ਵੀ ਆ ਗਏ ਨਾਲ ਹੀ ਥਾਣੇਦਾਰ ਸਾਹਿਬ ਦੇ ਨਾਲ। ਇਹਨਾਂ ਨੇ ਜਦੋਂ ਦੇਖਿਆ ਤੇ ਇਹਨਾਂ ਨੇ ਉਹਦੇ ਵਿੱਚ ਗੱਡੀ 'ਚ ਪਾ ਕੇ ਮੈਨੂੰ ਲੈ ਗਏ।
ਜਦੋਂ ਤੁਹਾਡੇ ਭਾਈ ਇੱਦਾਂ ਵਾਰ ਵੱਜਾ ਤੇ ਉਦੋਂ ਬਿਲਕੁਲ ਪਤਾ ਹੀ ਨਹੀਂ ਲੱਗਾ ਵੀ ਇਹ ਇੱਕਦਮ ਹੋ ਗਿਆ?
ਹਾਂਜੀ, ਨਹੀਂ, ਕੁਝ ਨਹੀਂ ਪਤਾ ਲੱਗਾ। ਉਸ ਵੇਲੇ ਜਦੋਂ ਥਾਣੇਦਾਰ ਸਾਹਿਬ ਸਾਡੇ ਚਾਚਾ ਜੀ ਵੀ ਲੱਗਦੇ ਨੇ, ਉਹ ਉਹਨਾਂ ਨੇ ਮੈਨੂੰ ਗੱਡੀ ਵਿੱਚ ਪਾ ਕੇ ਤੇ ਲੈ ਗਏ ਨੇ।
ਹਾਂਜੀ।
ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਨੂੰ ਨਹੀਂ ਜੇ ਪਤਾ, ਤੇ ਇਹ ਕਹਿ ਰਹੇ ਸੀ, ਥਾਣੇਦਾਰ ਕੋਲ ਸੁਣਿਆ, ਫਿਰ ਹੋਰ ਵੀ ਕਈਆਂ ਕੋਲ ਮੈਂ ਸੁਣਿਆ ਜਿਹੜੇ ਵੀ ਕਹਿੰਦੇ ਵੀ ਜਾਪ ਚੱਲ ਰਿਹਾ ਸੀ, ਵਾਹਿਗੁਰੂ ਵਾਹਿਗੁਰੂ ਦਾ ਚੱਲਦਾ ਰਹਿੰਦਾ ਸੀ। ਤੇ ਕਹਿੰਦੇ ਵੀ ਤੂੰ ਚੁੱਪ ਨਹੀਂ ਹੋਇਆ। ਜਦੋਂ ਚੁੱਪ ਨਹੀਂ ਆਇਆ ਤੇ ਉਹਨਾਂ ਨੇ ਕੀ ਕੀਤਾ ਵੀ ਥਾਣੇਦਾਰ ਸਾਹਿਬ ਹੋਣਾ ਨੇ, ਚਾਚੀ ਹੋਣਾ ਨੇ ਪਿੱਛੇ ਬੋਲਣ ਲੱਗ ਪਏ ਨੇ ਵੀ ਨਾਲ ਅਸੀਂ ਵੀ ਜਾਪ ਕਰਨ ਲੱਗ ਪਏ, ਜਾਪ ਕਰਨ ਲੱਗ ਪਏ। ਅਸੀਂ ਰੈਂਸ ਬਈ ਤੇ ਵੀ ਥਾਣੇਦਾਰ ਸਾਹਿਬ ਨਾਲ ਜਾਂਦੇ ਰਹੇ, ਚਾਚਾ ਜੀ ਨਾਲ।
ਹਾਂਜੀ।
ਹਾਂਜੀ, ਉਹ ਕੀ ਹੋਣਾ ਵੀ ਰਾਤ ਜਦੋਂ ਹੋਣਾ ਵੀ ਘਰਦਿਆਂ ਨੂੰ ਦੱਸਿਆ ਨਹੀਂ ਸੀ ਵੀ ਸੱਟ ਲੱਗ ਗਈ ਆ, ਤੇ ਉਹਨਾਂ ਨੇ ਦੱਸਿਆ ਵੀ ਜੋ ਵੀ ਲੇਟ ਹੋਣਾ ਚਾਚੇ ਨੂੰ ਫੋਨ ਕਰ ਲੈਣਾ, ਤੇ ਚਾਚੇ ਨੇ ਕਿਹਾ ਕੋਈ ਗੱਲ ਨਹੀਂ, ਇੱਥੇ ਹੀ ਨੇ। ਹਾਂਜੀ, ਵੀ ਉੱਥੇ ਵੀ ਰਾਤ ਰਹਿ ਪੈਂਦਾ ਸੀ ਰੈਂਸ ਬਾਈ ਜਦੋਂ ਆਈਏ ਹਨੇਰਾ ਹੋ ਜਾਏ ਰਾਤ ਰਹਿ ਪੈਣਾ।
ਹਾਂਜੀ।
ਉਦੋਂ ਫਿਰ ਇਹਨਾਂ ਨੂੰ ਸਵੇਰੇ ਫਿਰ ਦੱਸਿਆ ਘਰਦਿਆਂ ਨੂੰ, ਸਵੇਰੇ ਫਿਰ ਉਹ ਆਏ ਨੇ ਘਰ ਦੇ, ਉਹਨਾਂ ਦੇ ਦਾਸ ਦੀ ਨਾਲ ਪੰਜਾਂ ਪੈਣ ਡਿਊਟੀ ਵੀ ਲੱਗਦੀ ਸੀ ਭਾਈ ਜੀ ਸਿੰਘ ਨਾਲ।
ਹੂੰ।
ਉਦੋਂ ਸਰ ਮੇਰਾ ਅੰਮ੍ਰਿਤ ਸੰਚਾਰ ਵੀ ਹੈਗਾ ਸੀ। ਤੇ ਅਗਲੇ ਦਿਨ ਫਿਰ ਮੈਨੂੰ ਅਬਰੋਲ ਹੋਸਪਿਟਲ ਬਾਬਾ ਜੀ ਨੂੰ ਪੁੱਛ ਕੇ ਉਹਨਾਂ ਨੇ ਫਿਰ ਮੇਰੇ ਨਾਲ ਅਬਰੋਲ ਹੋਸਪਿਟਲ ਦਾਖਲ ਕਰਾਤਾ।
ਠੀਕ ਹੈ ਜੀ।
ਉੱਥੇ ਫਿਰ ਮੈਨੂੰ ਤਾਂ ਕੋਈ ਪਤਾ ਨਹੀਂ ਕਿਹੜੇ ਵੇਲੇ ਦਾਖਲ ਕਰਾਇਆ, ਕਿਹੜੇ ਵੇਲੇ ਨਹੀਂ, ਕੋਈ ਪਤਾ ਨਹੀਂ। ਤੇ ਇਹ ਚੀਜ਼ ਜਿਹੜੀ ਆ ਅੱਖ ਤੋਂ ਲਾਗੋਂ ਜਿਹੜੀ ਆ ਨਾ ਵੀ ਅੱਖ ਵੀ ਹੈ ਨਹੀਂ।
ਨਹੀਂ ਚਲੋ ਇੰਨਾ ਬਚਾਅ ਵੀ ਅੱਖ ਦੇ ਵਿੱਚ ਉੱਤੇ ਨਹੀਂ ਵੱਜੀ ਕਿਤੇ ਨੇ।
ਹਾਂਜੀ, ਤੇ ਮੰਮੀ ਮੇਰੇ ਉੱਥੇ ਰੋਣ ਲੱਗ ਪਏ ਡਾਕਟਰ ਸਾਹਿਬ ਕਰੀ ਕਿਤੇ ਜਦੋਂ ਆਏ ਨੇ ਦੱਸਣ ਦੇ, ਤੇ ਕਹਿੰਦੇ ਵੀ ਅੱਖ ਵੀ ਹੈ ਨਹੀਂ ਗੀ, ਅੱਖ ਵੀ ਜਿਹੜੀ ਆ ਤੇ ਉਹ ਮੁਸ਼ਕਲ।
ਹੂੰ। ਹਾਂਜੀ।
ਤੇ ਬਾਬਾ ਜੀ ਨੇ ਕਿਹਾ ਵੀ ਇਹ ਐਵੇਂ ਰੋਈ ਜਾਂਦੀ, ਕੁਛ ਨਹੀਂ ਆਇਆ ਅੱਖ ਨੂੰ। ਤੇ ਡਾਕਟਰ ਸਾਹਿਬ ਸਾਡੇ ਕੋਲ ਉੱਥੇ ਆਏ ਆ ਅਬਰੋਲ ਹੋਸਪਿਟਲ, ਆਣ ਕੇ ਹੱਥ ਫਿਰ ਉਦੋਂ ਮੈਨੂੰ ਹੋਸ਼ ਆਈ ਆ ਵੀ ਡਾਕਟਰ ਸਾਹਿਬ ਆਏ ਨੇ, ਉਹਨਾਂ ਪਾਠ ਕੀਤਾ, ਕਹਿੰਦੇ ਕੁਝ ਨਹੀਂ ਹੁੰਦਾ।
ਹਾਂਜੀ।
ਇਹ ਕਹਿੰਦੇ ਅੱਖ ਨੂੰ ਕਹਿੰਦੇ ਕੁਝ ਨਹੀਂ ਹੋਇਆ ਮਾਤਾ ਨੂੰ ਕਹਿੰਦੇ। ਹਾਂਜੀ, ਤੇ ਗੁਰੂ ਸਾਹਿਬ ਦੀ ਵੇਖੋ ਇਹ ਪਰ ਕੋਈ ਫਰਕ ਨਹੀਂ ਪਿਆ ਬਿਲਕੁਲ, ਆਸ ਕਹਿੰਦਾ ਆਹ ਚੀਜ਼ ਬਿਲਕੁਲ। ਫਿਰ ਦੇਖੋ ਮੈਨੂੰ 3-4 ਦਿਨ ਹੋਸਪਿਟਲ ਰੱਖਿਆ ਵਾ, ਫਿਰ ਉਸ ਤੋਂ ਬਾਅਦ ਕੋਈ ਟਾਂਕੇ ਨਹੀਂ ਖੋਲ੍ਹੇ, ਸਿੱਧਾ ਮੈਂ ਡਾਕਟਰ ਸਾਹਿਬ ਕੋਲ ਗਿਆ, ਬਾਬਾ ਜੀ ਕੋਲ, ਕਹਿੰਦੇ ਠੀਕ ਆ, ਮੈਂ ਠੀਕ ਆ, ਤੁਹਾਡੀ ਕਿਰਪਾ ਹੀ ਹੈ। ਤੇ ਉਸ ਤੋਂ ਬਾਅਦ ਕੀ ਕੀਤਾ ਵੀ ਡਾਕਟਰ ਸਾਹਿਬ ਉਹਨਾਂ ਨੇ ਮੈਨੂੰ ਕਹਿੰਦੇ ਵੀ ਕੋਈ ਗੱਲ ਨਹੀਂ, ਕੰਮ 'ਤੇ ਜਾਇਆ ਕਰ ਜੀ। ਦੇਖੋ ਮੈਂ ਜੀ ਕੰਮ 'ਤੇ, ਮੈਂ ਸੱਤ ਜੀ ਜਿੱਦਾਂ ਤੁਹਾਡਾ ਹੁਕਮ ਆ। ਕਹਿੰਦੇ ਕੋਈ ਗੱਲ ਨਹੀਂ, ਉਹ ਪਾ ਕੇ ਮੂੰਹ 'ਤੇ ਜਰਾ ਉਹ ਸਿਆਲ ਹੀ ਪੈ ਗਿਆ ਸੀ, ਠੰਡ ਪਾ ਕੇ, ਤੇ ਕਹਿੰਦੇ ਵੀ ਉੱਥੇ ਲਾਗੇ ਬਹਿ ਜਿੱਦਾਂ। ਤੇ ਮੈਂ ਵੇਖੋ ਮੈਨੂੰ ਉਦੋਂ ਹੀ ਤੋਰਤਾ, ਵੇਖੋ ਮੈਨੂੰ ਕੋਈ ਪਤਾ ਨਹੀਂ ਲੱਗਾ ਵੀ ਸੱਟ ਦਾ ਵੀ ਲੱਗੀ ਆ ਜਾਂ ਇਹ, ਉੱਦਾਂ ਕੋਈ ਮਹਿਸੂਸ ਨਹੀਂ ਆਇਆ।
ਠੀਕ ਹੈ ਜੀ। ਅੱਛਾ।
ਦੇਖੋ ਇੰਨੇ ਜਿੱਦਾਂ ਆਹ ਚੀਜ਼ ਜਿਹੜਾ ਪਲੇਟ ਹੀ ਪਾਈ ਇੱਥੇ, ਬਾਂਹ ਵੀ ਟੁੱਟੀ, ਤੇ ਡਾਕਟਰ ਸਾਹਿਬ ਉਹਨਾਂ ਨੇ ਇੱਦਾਂ ਹੀ ਤਰਾਤਾ ਵੇਖੋ ਉਸੇ ਵੇਲੇ ਉੱਥੇ ਜਾ ਕੇ ਬਹਿ ਜਾਣਾ ਨਾਲ।
ਆਹੋ, ਇਹ ਭਾਈ ਜਿੰਨੇ ਜਿੱਦਾਂ ਟੱਕ ਲੱਗਾ ਜਿੱਦਾਂ।
ਹੁਣ ਹੀ ਮੈਂ ਵੇਖੋ engine ਚੁੱਕ ਲੈਂਦਾ, ਕੋਈ ਗੱਲਬਾਤ ਨਹੀਂ, ਕੋਈ ਫਰਕ ਨਹੀਂ।
ਨਹੀਂ, ਗੱਲ ਤਾਂ ਸਹੀ ਹੈ ਵੀ ਜਿੱਦਾਂ ਟੱਕ ਇੰਨਾ ਲੱਗਾ ਹੋਏ ਤੇ ਉਹ ਘੱਟੋ ਘੱਟ 3-4 ਮਹੀਨੇ ਬੰਦਾ ਉੱਠਦਾ ਨਹੀਂ ਕਹਿ ਲਓ, ਤੁਸੀਂ ਫਿਰ ਵੀ ਕੰਮ 'ਤੇ।
ਹਾਂਜੀ ਹਾਂਜੀ, ਇਹ ਸਿਰਫ ਡਾਕਟਰ ਸਾਹਿਬ ਦੀ ਕਿਰਪਾ ਜੀ।
ਭਾਈ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ ਸੀ, ਉਹਨਾਂ ਦਾ ਪਤਾ ਪੂਰਾ ਲੱਗਾ ਕਿ ਕਿਹੜੇ ਸੀ ਜਾਂ ਕੀ ਚੱਲ?
ਸਾਡੇ। ਹਾਂਜੀ, ਉਹ ਡਾਕਟਰ ਸਾਹਿਬ ਉਹਨਾਂ ਨੇ ਕਿਹਾ ਸੀ ਉਹ ਫੜੇ ਜਾਣਗੇ, ਉਹੀ ਗੱਲ ਹੋਈ, ਉਹ ਮੋਬਾਈਲ ਤੋਂ ਫੜੇ ਗਏ।
ਅੱਛਾ, ਸਜ਼ਾ ਸੁਜ਼ਾ ਫਿਰ?
ਹਾਂਜੀ, ਹਾਂ, ਸਜ਼ਾ ਵੀ ਉਹਨਾਂ ਨੂੰ ਹੋਈ। ਫਿਰ ਉਹਨਾਂ ਹੋਰ ਵੀ ਕਾਫੀ ਕੀਤੇ ਸੀ, ਛੋਟੇ ਬੱਚੇ ਹੈਗੇ ਸੀ ਨਾਲ ਅਜੇ।
ਠੀਕ।
ਜਿਹੜੇ ਮੈਂ ਇੱਕ ਸਾਡੇ ਪਿੰਡ ਦਾ ਸੀ ਜਿਹੜਾ, ਉਹ ਕਹਿੰਦਾ ਸੀ ਕਿ ਅਸੀਂ ਇਹਦਾ ਵੀ ਇਹਨੂੰ ਮਾਰ ਨਹੀਂ ਸਕਦੇ, ਕਿਉਂ ਵੀ ਕਹਿੰਦਾ ਵੀ ਮੈਂ ਇਹਨਾਂ ਕੋਲ ਫੀਸ ਲੈ ਕੇ ਸਗੋਂ ਮੇਰੀ ਫੀਸ ਵੀ ਦਿੰਦੇ ਰਹੇ।
ਹੂੰ ਹੂੰ। ਅੱਛਾ।
ਅਤੇ ਕਹਿੰਦੇ ਵੀ ਸਾਨੂੰ ਪਤਾ ਨਹੀਂ ਲੱਗਾ ਵੀ ਇਹ ਆਉਣ ਡਿਆ ਜਾਂ ਕੌਣ ਆ। ਕਹਿੰਦੇ ਚਾਹੇ ਇਹ ਹੁੰਦਾ ਸਾਨੂੰ ਪਤਾ ਲੱਗਦਾ ਵੀ ਇਹ ਆਉਣ ਡਿਆ ਅਤੇ ਇਹਨੂੰ ਛੱਡ ਦੇਣਾ ਸੀ।
ਹਾਂ।
ਹੁਣ ਕਹਿੰਦੇ ਪੁਲਿਸ ਵਾਲੇ ਕਹਿੰਦੇ ਵੀ ਚਲੋ ਠੀਕ ਆ, ਜਦੋਂ ਫੜੇ ਗਏ ਅਤੇ ਕਹਿੰਦੇ ਚਲੋ ਤੁਸੀਂ ਇਹਨੂੰ ਛੱਡ ਦਿੰਦੇ, ਬਾਕੀ ਨੂੰ ਬਖਸ਼ ਦੇ। ਇਹ ਕਰਕੇ ਇਹ ਡਾਕਟਰ ਸਾਹਿਬ ਦੀ ਕਿਰਪਾ ਹੋਈ, ਕਹਿੰਦੇ ਵੀ ਚਲੋ ਇਹ ਜਿਹੜਾ ਤੁਸੀਂ ਜਾਣਦੇ ਚੰਗੇ ਬੰਨੇ ਜਾਂਦੇ ਸੀ ਅਤੇ ਇਹ ਗੁਰੂ ਸਾਹਿਬ ਨੇ ਆਪੇ ਕਿਰਪਾ ਕੀਤੀ, ਅਤੇ ਜਿਹੜੇ ਇਹਨਾਂ ਨੇ ਪਤਾ ਕਿੰਨਾ ਨੁਕਸਾਨ ਕਰਨਾ ਸੀ, ਜਿਹੜੇ ਇਹ ਤੇਰੇ ਤੌਰ 'ਤੇ ਫੜੇ ਗਏ।
ਤੇ ਉਹਨਾਂ ਨੇ ਤੁਹਾਨੂੰ ਰੋਕਣ ਦੀ ਕਾਹਦੇ ਵਾਸਤੇ ਕੋਸ਼ਿਸ਼ ਕੀਤੀ ਤੇ ਫਿਰ ਵੀ ਪੈ ਵਗੈਰਾ?
ਲੁੱਟਣ ਵਾਸਤੇ, ਪੈਸੇ ਪੂਸੇ ਖੋਹਣ ਵਾਸਤੇ।
ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਕਾਫੀ ਲੁੱਟ ਖੋਹ ਕਰਦੇ ਰਹੇ ਨੇ ਕਾਫੀ।
ਹੂੰ ਹੂੰ।
ਉਹਨਾਂ ਨੇ ਇੱਕ ਉਦੋਂ ਦੱਸਦੇ ਸੀ, ਇਹਨਾਂ ਨੇ ਆਪੇ ਕੇਸ ਦੱਸਿਆ, ਇੱਕ ਬਲੈਰੋ ਗੱਡੀ ਆ ਰਹੀ ਸੀ ਕਲਾਨੌਰ ਤੋਂ ਲਾਗੋਂ, ਇਹਨਾਂ ਗਾੜੀਆਂ ਵੱਟਾ ਮਾਰ ਕੇ ਅਤੇ ਉਹਨਾਂ ਨੂੰ ਕੀ ਨਾਮ ਆ, ਵੱਟਾ ਮਾਰਿਆ, ਗੱਡੀ ਉਸੇ ਵੇਲੇ ਖਲੋ ਗਈ ਅਤੇ ਉਹਨੂੰ ਲੁੱਟ ਕੇ ਲੈ ਗਏ।
ਹੂੰ ਹੂੰ। ਹਾਂਜੀ। ਅੱਛਾ।
ਹਾਂਜੀ, ਉਹਨਾਂ ਆਪ ਅੱਗੇ ਫਿਰ ਸਭ ਕੁਝ ਦੱਸਿਆ ਉਹਨਾਂ ਨੇ। ਉਹ
ਜੇ ਭਾਜੀ ਹੁਣ ਗੱਲ ਕਰੀਏ ਆਪਾਂ ਕਿ ਜਿੱਦਾਂ ਮਕੈਨਿਕ ਦੇ ਫੀਲਡ ਦੀ, ਜੇ ਮੰਨ ਲਓ ਕੋਈ ਕਸਟਮਰ ਆ ਕੇ ਤੁਹਾਨੂੰ ਕਹਿੰਦਾ ਵੀ ਭਾਜੀ ਜੇ ਗੱਡੀ 'ਚ ਝਟਕਾ ਲੈ ਰਹੀ ਆ, ਠੀਕ ਆ, ਉਹਦਾ ਕੀ ਭਾਜੀ ਫਿਕਸ ਕਰਨਾ ਹੁੰਦਾ, ਸੋਲਿਊਸ਼ਨ ਕੀ ਹੁੰਦਾ ਉਹਦਾ?
ਹਾਂਜੀ ਹਾਂਜੀ ਹਾਂਜੀ। ਸੋ ਇਹ ਝਟਕਾ ਦੇਖੋ ਜੀ, ਇਹ ਕਾਹਦੇ ਝਟਕੇ ਮਿਸਿੰਗ ਕਰ ਦਿੰਦੀ ਹੁੰਦੀ ਤਾਂ ਝਟਕੇ ਆ ਸਕਦੇ ਆ। ਉਸ ਤੋਂ ਬਾਅਦ ਜਿਹੜਾ ਵਾ ਫੰਡੀਸ਼ਨ ਕੋਈ ਖਰਾਬ ਹੋਏ ਤਾਂ ਵੀ ਝਟਕਾ ਮਾਰ ਸਕਦੀ।
ਹਾਂਜੀ, ਜੇ ਮੰਨ ਲਓ ਉਹੀ ਇੱਕ ਵਾਰੀ ਤੁਸੀਂ ਠੀਕ ਕਰਤੀ, ਫਿਰ ਉਹੀ ਰਿਪੀਟ, ਫਿਰ ਉਹੀ।
ਹਾਂਜੀ, ਫਿਰ ਦੁਬਾਰਾ ਕਰੇ। ਹੁਣ ਦੇਖੋ, ਚਾਹੇ ਸੈਕਿੰਡ ਹੈਂਡ ਸਮਾਨ ਪਾਇਆ, ਉਹ ਤਾਂ ਫਿਰ ਛੇਤੀ ਕੰਮ ਥੋੜ੍ਹਾ ਚਿਰ ਚੱਲ ਕੇ ਉਹ ਫਿਰ ਕੰਮ ਕਰੇਗੀ, ਝਟਕੇ ਮਾਰੇਗੀ।
ਹੂੰ ਹੂੰ। ਠੀਕ ਹੈ ਜੀ।
ਜਦੋਂ ਅਸੀਂ ਪੁਰਜਾ ਕਿਸੇ ਵੇਲੇ ਉਹ ਕਾਫੀ ਮਹਿੰਗਾ ਹੁੰਦਾ ਅਤੇ ਉਹ ਫਿਰ ਉਹ ਕੰਮ ਨਹੀਂ ਕਰਦਾ ਕਈ ਹੁਣ ਉਹਦੇ 'ਚ ਹੈਗਾ DR ਸੁੱਚ, ਉਹ ਹਿਸਾਬ ਲਓ ਨਵਾਂ ਜਿਹੜਾ ਘੱਟੋ ਘੱਟ ਤੇ 6-7 ਹਜ਼ਾਰ ਦਾ DR।
ਹਾਂਜੀ। ਠੀਕ ਹੈ ਜੀ।
ਹਾਂਜੀ, ਉਹ ਅਸੀਂ ਜਿਹੜਾ ਵਾ ਜਦੋਂ ਅਸੀਂ ਝਟਕੇ ਮਾਰਨ ਲੱਗ ਪੈਂਦੀ ਆ ਗੱਡੀ, ਸਟਾਰਟ ਵੀ ਨਹੀਂ, ਸਟਾਰਟ ਉੱਠ ਕੇ ਬੰਦ ਹੋ ਜਾਣੀ ਆ, ਥੋੜ੍ਹਾ ਚਿਰ ਚੱਲਣੀ ਫਿਰ ਬੰਦ ਹੋ ਜਾਣੀ ਆ। ਹੁਣ ਪਾਉਣ ਵਾਸਤੇ ਜਿਹੜਾ ਆਪਾਂ ਸੈਕਿੰਡ ਹੈਂਡ ਵੀ ਲਈਏ, ਉਹ 3000 3500 ਰੁਪਏ ਦਾ ਹੁੰਦਾ। ਇਸ ਕਰਕੇ ਲੋਕੀ ਸੋਚਦੇ ਆ ਵੀ ਚਲੋ ਪੁਰਾਣਾ ਲੈ ਕੇ ਆਪਾਂ ਪਾ ਲਈਏ, ਅਤੇ ਅਸੀਂ ਤਾਂ ਚਲੋ ਵੀ ਅਸੀਂ ਤਾਂ ਪਾ ਕੇ ਦੇਖਣਾ, ਠੀਕ ਹੈ ਜੀ।
ਹੂੰ ਹੂੰ। ਬਿਲਕੁਲ ਬਿਲਕੁਲ।
ਹੁਣ ਕੰਮ ਕਰ ਗਿਆ ਅਤੇ ਚੱਲਦਾ ਰਿਹਾ, ਨਾ ਚੱਲਿਆ ਤੇ ਹਾਂਜੀ।
ਤੇ ਭਾਜੀ ਜਿੱਥੇ ਹੁਣ ਤੁਸੀਂ ਕੰਮ ਕਰਨ ਦੇ ਜੇ, ਆਹ ਆਪਣੀ ਦੁਕਾਨ ਆ ਜੇ ਇੱਥੇ?
ਹਾਂਜੀ, ਇਹ ਆਪਣੀ ਆ, ਮੇਰੀ ਦੁਕਾਨ ਸ਼ੋਪ ਰਹੀ ਹੈ ਘੱਟੋ ਘੱਟ 20 ਸਾਲ ਇੱਥੇ ਧਾਰੀਵਾਲ 'ਚ।
ਠੀਕ ਹੈ ਜੀ।
ਉਸ ਮਾਲਕ ਦੇ ਕੋਲ ਆਪਾਂ ਕਦੀ ਉਹਨੇ ਨਹੀਂ ਕਿਹਾ ਵੀ ਜਾਂ ਅਸੀਂ ਤੈਨੂੰ ਕੱਢ ਦੇਣਾ ਜਾਂ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ। ਫਿਰ ਉਹਨਾਂ ਨੇ ਕਿਹਾ ਸੀ ਆਪਾਂ ਕੋਠੀ ਬਣਾਉਣੀ ਆ, ਕੋਠੀ ਬਣਾਉਣੀ ਆ।
ਠੀਕ ਹੈ ਜੀ।
ਉਹਨਾਂ ਨੇ ਆਪਾਂ ਕਹਿੰਦੇ ਆਪਾਂ ਥੱਲੇ ਹਾਲ ਬਣਾ ਕੇ ਅਤੇ ਆਪਾਂ ਉੱਤੇ ਵੀ ਕੋਠੀ ਤਿਆਰ ਕਰਨੀ ਆਪਾਂ ਵੀ। ਅਸੀਂ ਚਲੋ ਠੀਕ ਹੈ ਜੀ। ਇਸ ਤਰ੍ਹਾਂ ਕਰਦਿਆਂ ਕਰਦਿਆਂ ਚਲੋ ਉਹ ਜਿਹੜਾ ਵਾ ਹਾਲ ਸਾਡਾ ਕੀ ਆ ਨਵਾਂ ਉਹਨਾਂ ਦਾ ਤਿਆਰ ਹੋ ਗਿਆ, ਤਿਆਰ ਹੋ ਗਿਆ। ਇੱਧਰ ਆਪਾਂ ਵੀ ਦੁਕਾਨਾਂ ਜਿਹੜੀ ਮੇਰੇ ਨਾਲ ਦੀ ਆ, ਉਹ ਬੁਟੀਕ ਦਾ ਕੰਮ ਕਰ ਰਹੀ ਸੀ, ਬੁਟੀਕ ਦਾ ਕੰਮ ਕਰਦੀ, ਇੱਕ ਛੋਟੀ ਜਿਹੀ ਦੁਕਾਨ ਸੀ। ਅਤੇ ਉਹਨਾਂ ਨੇ ਵੀ ਚਲੋ ਡਾਕਟਰ ਸਾਹਿਬ ਨਾਲ ਕੀਤੀ ਕੀਤੀ ਵੀ ਖੁੱਲ੍ਹੀ ਜਗ੍ਹਾ ਮਿਲੂਗੀ ਅਤੇ ਚਲੋ ਕਿਰਪਾ ਹੋਏ ਕਿਤੇ।
ਹੂੰ ਹੂੰ
ਇਹ ਕੀਤਾ ਵੀ ਆਪਾਂ ਇੱਥੇ ਦੁਕਾਨਾਂ ਕੱਟੀਆਂ, ਦੁਕਾਨਾਂ ਤੋਂ ਫਿਰ ਕਹਿੰਦੇ ਹਾਲ ਤਿਆਰ ਕਰ ਲਓ ਬਾਬਾ ਜੀ। ਉਹ ਫਿਰ ਅਸੀਂ ਹਾਲ ਤਿਆਰ ਕਰ ਲਿਆ। ਹਾਲ ਤਿਆਰ ਕਰ ਲਿਆ, ਉੱਧਰੋਂ ਉਹਨਾਂ ਨੇ ਸਾਡੇ ਜਿਹੜੇ ਨੇ ਮਾਲਕ ਸੀ, ਉਹ ਵੀ ਫਿਰ ਕਹਿੰਦਾ ਹਾਲ ਤਿਆਰ ਕਰਨ ਦੇ ਸੀ ਉੱਧਰੋਂ। ਅਤੇ ਆਪਾਂ ਜਿਹੜੇ ਲਾਗੇ ਸਾਡੇ ਚਾਹਲ ਸਾਹਿਬ, ਗੁਰਦੀਪ ਸਿੰਘ ਚਾਹਲ ਜੀ, ਫਿਰ ਉਹਨਾਂ ਕੋਲ 1.5 ਸਾਲ ਉਹਨਾਂ ਕੋਲ ਕੰਮ ਕਰਦੇ ਰਹੇ, ਉੱਥੋਂ ਲੈ ਕੇ ਉੱਥੇ ਸਮਾਨ ਲਾਗੇ ਰੱਖ ਲਿਆ ਸੀ। ਅਤੇ ਫਿਰ ਬਾਅਦ 'ਚੋਂ ਉਹਨਾਂ ਦਾ ਮਨ ਬਣਿਆ ਵੀ ਅਸੀਂ ਆਪਣਾ ਕੰਮ ਖੋਲ੍ਹਣਾ ਕੋਈ, ਅਤੇ ਤੁਸੀਂ ਚਲੋ ਵੀ ਆਪਣਾ ਖੋਲ੍ਹ ਲਓ। ਮੇਰਾ ਇੱਥੇ ਹਾਲ ਗਿੱਤਾ ਪੈ ਗਿਆ ਸੀ, ਕਰੋਨੇ ਵਿੱਚ ਵੀ ਮੈਂ ਇੱਥੇ ਕੰਮ ਕਰਦਾ ਰਿਹਾ।
ਠੀਕ ਠੀਕ।
ਅਤੇ ਸਾਰੇ ਫਿਰ ਕਹਿੰਦੇ ਵੀ ਜੇ ਆਉਂਦੇ ਸੀ, ਉਹ ਕਹਿੰਦੇ ਤੇਰਾ ਕੰਮ ਤਾਂ ਇੱਥੇ ਵਧੀਆ, ਤੈਨੂੰ ਕੀ ਲੋੜ ਆ ਉੱਥੇ ਸ਼ਹਿਰ ਲੈਣ ਦੀ।
ਹਾਂਜੀ ਹਾਂਜੀ।
ਉਹ ਫਿਰ ਗੁਰੂ ਸਾਹਿਬ ਦੀ ਕਿਰਪਾ ਨਾਲ ਇੱਥੇ ਹੀ ਕੰਮ ਮੇਰਾ ਚੱਲ ਪਿਆ।
ਕਾਫੀ ਤੁਹਾਨੂੰ ਆਡੀਅੰਸ ਵੇਖਣ ਦੀ ਇਸ ਟਾਈਮ ਇਸ ਪ੍ਰੋਗਰਾਮ ਦੇ ਵਿੱਚ। ਤੁਸੀਂ ਆਪਣਾ ਐਡਰੈਸ ਦੱਸ ਦਿਓ, ਜੇ ਕਿਸੇ ਨੇ ਗੱਡੀ ਆਪਣੀ ਕਰਾਉਣਾ ਹੋਏ ਕੰਮ ਤੇ ਉਹ ਤੁਹਾਡੇ ਕੋਲ ਪਹੁੰਚ ਸਕੇ। ਆਪਣਾ ਕੰਟੈਕਟ ਨੰਬਰ ਵੀ ਬੋਲ ਕੇ ਦੱਸ ਸਕਦੇ ਜੀ।
ਨੈਕਸਟ ਨੰਬਰ ਆਪਣਾ ਜੇ 9779952525, ਇੱਕ ਹੈਗਾ 99884 28005।
ਕਿਹੜੇ ਲੋਕੇਸ਼ਨ ਦੱਸ ਦਿਓ ਤੁਹਾਡੀ।
ਠੀਕ ਹੈ ਜੀ। ਇਹ ਲੋਕੇਸ਼ਨ ਹੈਗੀ ਜੀ ਧਾਰੀਵਾਲ ਤੋਂ ਆਣ ਕੇ ਲੰਗਾਹ ਰੋਡ ਅਤੇ ਨਾਲ ਹੀ Rinku Sabharwal ਮੋਟਰ ਗੈਰਜ, ਕਿਸੇ ਨੂੰ ਪੁੱਛ ਸਕਦੇ।
ਤੇ ਜੇ ਭਾਈ ਕੰਮ ਦੀ ਗੱਲ ਕਰੀਏ ਕਿ ਟੀਮ ਦੇ ਇੱਕ ਇੱਕ ਟੀਮ ਦੇ ਨਾਲ ਜਾਂ ਬੰਦੇ ਰੱਖੇ ਹੁੰਦੇ ਨਾਲ ਕੰਮ ਕਰਨ ਵਾਸਤੇ, ਤੁਹਾਨੂੰ ਟੀਮ ਦੇ ਨਾਲ ਕੰਮ ਕਰਨਾ ਵਧੀਆ ਲੱਗਦਾ ਜਾਂ ਇਕੱਲੇ ਕੰਮ ਕਰਨਾ ਪਸੰਦ?
ਹਾਂਜੀ ਹਾਂਜੀ, ਇਕੱਲੇ ਵਧੀਆ ਲੱਗਦਾ ਜੀ।
ਅੱਛਾ।
ਹਾਂਜੀ, ਉਹ 'ਚ ਇਹ ਹੁੰਦਾ ਵਾ ਟੀਮ ਦੇ ਨਾਲ ਕਿਸੇ ਵੇਲੇ ਟੀਮ ਵਾਲਾ ਜਿਹੜਾ ਬੰਦਾ ਵਾ ਕੰਮ ਕਰ ਰਿਹਾ ਵਾ, ਉਹਨੇ ਛੱਡ ਕੇ ਪਤਾ ਨਹੀਂ ਕਿੱਧਰ ਨੂੰ ਕਿੱਧਰ ਚੱਲ ਜਾਣਾ। ਵਿੱਚ ਕਿਸੇ ਵੇਲੇ ਫਿਰ ਉਹ ਕੰਮ ਰਹਿ ਜਾਂਦਾ ਆਪਣੇ ਕੋਲ, ਫਿਰ ਉਹ ਖਿਆਲ ਨਹੀਂ ਹੁੰਦਾ ਵੀ ਉਹ ਕੰਮ ਉਹ ਬੰਦੇ ਨੇ ਕਰਤਾ ਵਾ। ਹਾਂਜੀ, ਵੀ ਸ਼ਾਇਦ ਵੀ ਉਹਨੇ ਕਰਤਾ ਨਾ ਵਾ, ਪਰ ਅਸੀਂ ਉਹਨੂੰ ਕਿਸੇ ਵੇਲੇ ਚੈੱਕ ਵੀ ਨਹੀਂ ਕਰਦੇ। ਫਿਰ ਉਹ ਆਪਣੇ ਥਰੂ ਜਿਹੜਾ ਅਸੀਂ ਕੰਮ ਕੀਤਾ, ਉਹ ਇਹ ਪਤਾ ਹੁੰਦਾ ਵੀ ਆਪਾਂ ਇਹ ਕੰਮ ਕਰਤਾ। ਹਾਂ, ਕਿਸੇ ਵੇਲੇ ਅਸੀਂ ਕਹਿ ਦਈਏ ਮੁੰਡੇ ਨੂੰ ਆਹ ਕੰਮ ਕੀਤਾ। ਇੱਕ ਵਾਰੀ ਦੀ ਘਟਨਾ ਇੱਦਾਂ ਦੀ ਵਾਪਰੀ, ਮੈਂ ਮੁੰਡੇ ਨੂੰ ਆਖਿਆ ਵੀ ਸਾਰਾ ਕੰਮ ਕਰਤਾ, ਕਹਿੰਦਾ ਕਰਤਾ।
ਅੱਛਾ।
ਅਤੇ ਮੁੰਡੇ ਨੇ ਦੇਖੋ, ਮੈਂ ਕਿਹਾ ਵੀ ਤੇਲ ਪਾਉਣਾ ਵਾ ਤੇ ਪਾ ਦਈਏ। ਉਹਨੇ ਤੇਲ, ਉਹ ਮੁੰਡਾ, ਮੈਂ ਕਿਹਾ ਤੇਲ ਵੀ ਪਾ ਦੇ, ਸਭ ਕੁਛ ਕਰ ਦੇ। ਉਹ ਤੇਲ ਪਾਉਣ ਲੱਗਾ, ਵੇਖਿਆ ਨਟ ਥੱਲੇ। ਮੈਂ ਆਇਆ ਉੱਧਰੋਂ, ਵੇਖਿਆ ਥੱਲੇ ਤੇਲ ਉਹ ਵਗਣ ਡਿਆ, ਨਟ ਥੱਲੇ ਲਾਇਆ ਹੀ ਨਹੀਂ।
ਨਟ ਹੈ ਹੀ ਨਹੀਂ ਥੱਲੇ। ਅੱਛਾ।
ਉਹ ਆਣ ਕੇ ਫਿਰ ਮੈਂ ਉਹਨੂੰ ਚੈੱਕ ਕੀਤਾ, ਮੈਂ ਕਿਹਾ ਤੂੰ ਨਟ ਨਹੀਂ ਲਾਇਆ? ਕਹਿੰਦਾ ਲਾਇਆ। ਮੈਂ ਕਿੱਥੇ ਲਾਇਆ ਦੱਸ? ਉਹ ਸਾਰਾ ਤੇਲ ਥੱਲੇ ਵਗ ਗਿਆ।
ਉਹ ਸਾਰਾ ਤੇਲ ਵਗ ਗਿਆ। ਓਕੇ ਓਕੇ।
ਹਾਂਜੀ, ਤੇ ਇਸ ਤਰ੍ਹਾਂ ਵਾ ਵੀ ਇਹ ਫਿਰ ਜਦੋਂ ਦੂਸਰੇ ਨੂੰ ਕੰਮ ਦੇਵਾਂਗੇ, ਉਹ ਫਿਰ ਥੋੜ੍ਹੇ ਬਹੁਤਾ ਰਹਿ ਹੀ ਜਾਂਦਾ ਕੰਮ।
ਥੋੜ੍ਹਾ ਬਹੁਤ ਰਹਿ ਜਾਂਦਾ ਤੇ ਤਸੱਲੀ ਮਤਲਬ ਵੀ ਆਪਣੇ ਕੰਮ ਨਾਲ ਹੀ।
ਹਾਂ ਹਾਂ, ਆਪ ਕਰੋ ਤਸੱਲੀ ਬਖਸ਼ ਹੋ ਜਾਂਦਾ ਕੰਮ।
ਜੇ ਗੱਲ ਕਰੀਏ ਗਾਹਕਾਂ ਦੀ ਭਾਜੀ, ਗਾਹਕ ਕਿੱਦਾਂ ਦੇ?
ਹਾਂਜੀ
ਹਰ ਤਰ੍ਹਾਂ ਦਾ ਭਾਈ ਮਲਟੀਪਲ ਗਾਹਕ ਆਉਣਾ ਦੁਕਾਨ ਤੇ, ਉਹਨਾਂ ਠੰਡੇ ਰਹਿਣਾ ਪੈਂਦਾ ਜਾਂ ਗਰਮੀ ਵੀ ਹੋਣਾ ਪੈਂਦਾ ਕਦੀ ਹੋਏ ਕਦੀ?
ਹਾਂਜੀ ਹਾਂਜੀ। ਨਹੀਂ, ਅਜੇ ਤੱਕ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਮੇਰੇ ਕੋਲ ਜਿੰਨੇ ਵੀ ਸਾਰੇ ਸੰਗਤ ਦੇ ਠੰਡੇ ਹੀ ਆਉਂਦੇ ਨੇ, ਗਰਮ ਨਹੀਂ ਕੋਈ ਅਜੇ ਤੱਕ।
ਚਲੋ ਠੀਕ ਹੈ, ਬਹੁਤ ਵਧੀਆ ਲੱਗੀਆਂ ਭਾਈ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਇਸ ਪੋਡਕਾਸਟ ਵਿੱਚ। ਸਾਨੂੰ ਇਸ ਪੋਡਕਾਸਟ ਬਾਰੇ ਦੱਸਿਓ, ਤੁਹਾਨੂੰ ਕਿੱਦਾਂ ਲੱਗੀਆਂ ਭਾਈ ਉਹਨਾਂ ਦੀ ਗੱਲਾਂ ਬਾਤਾਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਇਹ ਸਨ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ, ਜਿਹੜੇ ਕਿ ਕਾਰ ਦੇ ਮਕੈਨਿਕ ਨੇ ਪਿੰਡ ਕਲਿਆਣਪੁਰ। ਇਹਨਾਂ ਕੋਲ ਜਦੋਂ ਮਰਜ਼ੀ ਆ ਕੇ ਤੁਸੀਂ ਕੰਮ ਆਪਣਾ ਗੱਡੀ ਦਾ ਕਰਵਾ ਸਕਦੇ ਜੇ। ਤੁਹਾਨੂੰ ਇਸੇ ਤਰ੍ਹਾਂ ਆਪਾਂ ਨਵੀਂ ਨਵੀਂ ਵੀਡੀਓ ਲੈ ਕੇ ਮਿਲਦੇ ਰਵਾਂਗੇ। ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ 13 Sahib Singh Talk Show ਨੂੰ। ਮਿਲਾਂਗੇ ਕਿਸੇ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।